ਪੰਜਾਬ ਸਰਕਾਰ ਵੱਲੋਂ ਟ੍ਰਿਪਲ ਐਸ ਬੀ ਦੇ ਅਧੀਨ ਨਵੀਆਂ ਪੋਸਟਾਂ ਦੀ ਭਰਤੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਕਲਰਕ ਅਤੇ I T clerk. ਛੱਬੀ ਬਾਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਛੱਬੀ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਇਸ ਦੀ ਲਾਸਟ ਡੇਟ ਸੀਗੀ, ਪਰ ਹੁਣ ਇਸ ਦੇ ਵੱਲੋਂ ਇਹਨਾਂ ਨੇ ਡੇਟ। ਇਸ ਦੇ ਲਈ ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ, ਕਲਰਕ ਦੀਆਂ ਅਸਾਮੀਆਂ ਦੇ ਲਈ ਗ੍ਰੈਜੂਏਸ਼ਨ ਰੱਖੀ ਗਈ ਅਤੇ ਉਸ ਦੇ ਨਾਲ ਹੀ ਤੁਹਾਡਾ ਇੱਕ ਸੌ ਵੀਹ ਘੰਟੇ ਦਾ ਜਿਹੜਾ ਕੰਪਿਊਟਰ ਸਰਟੀਫਿਕੇਟ ਇਸ ਵਿੱਚ ਹੋਣਾ ਲਾਜ਼ਮੀ ਹੈ, ਜੋ ਕਿ I S O certified ਹੋਣਾ ਚਾਹੀਦਾ ਹੈ ਹੈ ਪਲੱਸ ਨਾਲ ਤੁਹਾਨੂੰ ਪੰਜਾਬੀ ਅਤੇ ਇੰਗਲਿਸ਼ ਦੀ ਟਾਈਪਿੰਗ ਵੀ ਆਉਣੀ ਚਾਹੀਦੀ ਹੈ। ਜਨਰਲ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੀ ਹਜ਼ਾਰ ਰੁਪਏ ਸਰਕਾਰੀ ਫੀਸ ਹੈ। ਐਸ ਸੀ, ਬੀ ਸੀ ਜਾਂ ਆਰਥਿਕ ਤੌਰ 'ਤੇ ਜਿਹੜਾ ਕਮਜ਼ੋਰ ਵਰਗ ਹੁੰਦਾ, ਈ ਡਬਲਯੂ ਐਸ ਸਰਟੀਫਿਕੇਟ ਉਹਨਾਂ ਕੋਲ ਹੁੰਦਾ, ਉਹਨਾਂ ਦੀ ਢਾਈ ਸੌ ਰੁਪਏ ਸਰਕਾਰੀ ਫੀਸ ਹੈ। ਅਤੇ ਜਿਹੜੇ ਐਕਸ ਸਰਵਿਸਮੈਨ ਨੇ ਜਾਂ ਉਹਨਾਂ ਦੇ ਬੱਚੇ ਪੋਸਟ ਭਰਨਾ ਚਾਹੁੰਦੇ ਨੇ, ਉਹਨਾਂ ਦੀ ਦੋ ਸੌ ਰੁਪਏ ਸਰਕਾਰੀ ਫੀਸ ਹੈ। ਹੈਂਡੀਕੈਪਟ ਨੇ ਜੋ।